ਅੱਜ ਦਾ ਦਿਨ ਗੜ੍ਹਸ਼ੰਕਰ ਵਾਸਤੇ ਬੜਾ ਹੀ ਖੁਸ਼ੀ ਤੇ ਵਡਭਾਗਾ ਦਿਨ ਹੈ। ਮਹੱਲਾ ਰਾਮ ਨਗਰ ਤੇ ਬੰਗਾ ਚੌਂਕ ਵਾਲੀਆਂ ਬੀਬੀਆਂ ਤੇ ਹੋਰ ਸਾਰਾ ਸਮੂਹ ਗੜ੍ਹਸ਼ੰਕਰ, ਅੱਜ ਅਸੀਂ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ, ਜਿਹਦੇ ਵਿੱਚ ਸੱਭਿਆਚਾਰਕ ਪ੍ਰੋਗਰਾਮ ਆ, ਭਰਾ ਭੈਣਾਂ ਲਈ ਸੰਧਾਰੇ ਲੈ ਕੇ ਆਉਂਦੇ ਆ ਤੇ ਰਲ ਮਿਲ ਕੇ ਕੁੜੀਆਂ ਆਪਣੇ ਪੇਕੇ ਜਾਂਦੀਆਂ ਤੇ ਇਸ ਤਿਉਹਾਰ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਇੰਜੋਏ ਕਰਦੀਆਂ ਹਨ। ਇਹਦੇ ਵਿੱਚ ਬੀਨਾ ਭੈਣ ਜੀ ਤੇ ਹਰਭਜਨ ਕੌਰ, ਮਨਜੀਤ ਕੌਰ, ਰੇਸ਼ਮ ਕੌਰ, ਅਸੀਂ ਤੇ ਆਂਟੀ, ਬਾਕੀ ਦਰਸ਼ਨਾ ਆਂਟੀ, ਹੋਰ ਸਾਰੀਆਂ ਬੀਬੀਆਂ ਦਾ ਤੇ ਬਾਕੀ ਹੋਰ ਸਾਰੇ ਸਭ ਭੈਣਾਂ ਛੋਟੀਆਂ ਵੱਡੀਆਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਉਲੀਕਿਆ ਆ। ਤੇ ਅਸੀਂ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਇਹ ਵਧੀਆ ਤਰੀਕੇ ਦੇ ਨਾਲ ਅਸੀਂ ਮਨਾਈਏ ਤੇ ਬਹੁਤ ਵਧੀਆ ਹੋਵੇ, ਜੋ ਵੀ ਹੋਵੇ। ਬਾਕੀ ਆ ਰਲ ਮਿਲ ਕੇ ਖੁਸ਼ੀ ਮਨਾ ਰਹੇ ਹਾਂ ਤੇ ਆਪਣੇ ਸੱਭਿਆਚਾਰ ਨੂੰ ਪ੍ਰਮੋਟ ਕਰ ਰਹੇ ਹਾਂ। ਵਿਜੇ ਕੁਮਾਰੀ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਸਾਨੂੰ 9 ਸਾਲ ਹੋ ਗਏ ਇਹ ਪ੍ਰੋਗਰਾਮ ਉਲੀਕਦਿਆਂ ਨੂੰ। ਅੱਗੇ ਤੋਂ ਅੱਗੇ ਬਹੁਤ ਵਧੀਆ ਹੋ ਰਿਹਾ ਆ। ਪਹਿਲਾਂ ਕੁਛ ਘੱਟ ਸੀ, ਹੁਣ ਵੱਧਦਾ, ਅੱਗੇ ਨਾਲੋਂ ਵੱਧਦਾ ਜਾ ਰਿਹਾ ਹੈ ਤੇ ਬਹੁਤ ਵਧੀਆ ਸਾਡਾ ਪ੍ਰੋਗਰਾਮ ਇਹ ਨੇਪਰੇ ਚੜ੍ਹਦਾ। ਜਦੋਂ ਵੀ ਅਸੀਂ ਕਰਦੇ ਹਾਂ, ਇਸ ਪ੍ਰੋਗਰਾਮ ਉਲੀਕਦੇ ਹਾਂ, ਅੱਗੇ ਨਾਲੋਂ ਵਧੀਆ ਹੀ ਹੁੰਦਾ ਹੈ ਹਰ ਸਾਲ। ਰਲ ਮਿਲ ਕੇ ਅਸੀਂ ਆਪਣੇ ਸਹਿਯੋਗ ਨਾਲ ਇਹ ਪ੍ਰੋਗਰਾਮ ਕਰ ਰਹੇ। ਇਸ ਦੇ ਵਿੱਚ ਕਿਸੇ ਵੀ ਹੋਰ ਪਰਸਨ ਦਾ ਕੋਈ ਹਿੱਸਾ ਨਹੀਂ ਸਾਡਾ।